ਸਤਿ ਸ਼੍ਰੀ ਅਕਾਲ, ਅਵਾਜ਼ ਲੋਕਾਂ ਦੀ ਚੈਨਲ ਸੁਨਾਮ। ਆਪਾਂ ਨਾ ਅੱਜ ਮਾਰਕੀਟ ਕਮੇਟੀ ਦੇ ਵਿੱਚ ਆਏ ਆਂਗੇ। ਆਪਾਂ ਵੈਰੀਫਿਕੇਸ਼ਨ ਕਰਦੇ ਹਾਂ ਉਸ ਗੱਲ ਦੀ ਜਿਹੜੀ ਮੈਂ ਇੱਕ ਵੀਡੀਓ ਪਾਈ ਸੀਗੀ ਪਹਿਲਾਂ ਵੀ ਪਿੱਛੇ ਕਮੇਟੀ ਨਾਲ ਟੈਂਪੂ ਯੂਨੀਅਨ ਦੀ ਕੀ ਖਿਚੜੀ ਪੱਕ ਰਹੀ ਹੈ। ਆਪਾਂ ਉਹਦੀ ਬਾਬਤ ਇੱਥੇ ਜਿਹੜੇ ਸੈਕਟਰੀ ਸਾਹਿਬ ਨੇਗੇ, ਜਿਹੜੇ ਕਰਤਾ ਧਰਤਾ ਨੇ, ਆਪਾਂ ਉਹਨਾਂ ਤੋਂ ਜਾਣਾਂਗੇ ਵੀ ਕੀ ਰੌਲਾ ਹੈਗਾ, ਇਹ ਕੀ ਗੱਲ ਹੈ, ਕੀ ਬਾਤ ਹੈ। ਆਪਾਂ ਅੰਦਰ ਚੱਲਦੇ ਹਾਂ, ਮਿਲਦੇ ਹਾਂ ਉਹਨਾਂ ਨੂੰ ਤੇ ਦੇਖਦੇ ਹਾਂ ਵੀ ਉਹ ਕੀ ਕਹਿੰਦੇ ਨੇਗੇ, ਕਿਉਂਕਿ ਜਿਹੜੀ ਮੈਂ ਵੀਡੀਓ ਪਾਈ ਸੀਗੀ ਵੀ ਟੈਂਪੂ ਯੂਨੀਅਨ ਵਾਲੀ, ਉਹਦੇ 'ਚ ਡਰਾਈਵਰ ਭਰਾਵਾਂ ਨੇ ਇਤਰਾਜ਼ ਉਠਾਇਆ ਸੀਗਾ ਵੀ ਇਹ ਜੀ ਗਲਤ ਹੈ, ਅਸੀਂ ਕੋਈ ਉਹ ਨਹੀਂ ਕਰਿਆ ਹੋਇਆ, ਕਬਜ਼ਾ ਨਹੀਂ ਇੱਥੇ ਕਰਿਆ ਹੋਇਆ। ਪਰ ਮੇਰੇ ਕਹਿਣ ਦੇ ਮੁਤਾਬਕ ਉੱਥੇ 5-6 ਸਾਲ ਹੋ ਗਏ ਕਬਜ਼ਾ ਕਰੇ ਨੂੰ ਉਹਨਾਂ ਨੇ, ਯਾਨੀ ਕਿ ਗੱਡੀਆਂ ਖੜ੍ਹਾਉਂਦਿਆਂ ਨੂੰ। ਪਬਲਿਕ ਬਹੁਤ ਦੁਖੀ ਹੈ। ਆਪਾਂ ਮਿਲਦੇ ਹਾਂ ਨਰਿੰਦਰਪਾਲ, ਸਕੱਤਰ ਮਾਰਕੀਟ ਕਮੇਟੀ ਦੇ, ਲੈਂਦੇ ਆਂਗੇ ਗੱਲਾਂ ਬਾਤਾਂ ਵੀ ਕੀ ਕਹਿੰਦੇ ਨੇ ਸਰ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਸਰ? ਸਰ, ਉਹ ਮਾਰਕੀਟ ਕਮੇਟੀ ਤੇ ਟੈਂਪੂ ਯੂਨੀਅਨ ਦਾ ਕੀ ਮਸਲਾ ਹੈਗਾ?
ਉਹ ਮਾਰਕੀਟ ਕਮੇਟੀ ਤੇ ਟੈਂਪੂ ਯੂਨੀਅਨ ਦਾ ਮਸਲਾ ਕੋਈ ਨਹੀਂ ਹੈਗਾ ਜੀ। ਸਾਡੇ ਉੱਥੇ ਪਿੱਛੇ ਇੱਕ ਜਗ੍ਹਾ ਖਾਲੀ ਹੈਗੀ, ਪਾਰਕਿੰਗ ਦੀ ਜਗ੍ਹਾ, ਉਹ ਖਾੜਾ ਛੋਟਾ ਜਿਹਾ। ਉੱਥੇ ਕਿਸੇ ਟਾਈਮ ਪਤਾ ਨਹੀਂ ਕਦੋਂ ਕਦੇ ਇਹ ਟੈਂਪੂ ਖੜ੍ਹਦੇ ਸੀਗੇ। ਚਲੋ ਹੌਲੀ ਹੌਲੀ ਉਹ ਜ਼ਿਆਦਾ ਹੋ ਗਏ। ਅਸੀਂ ਉਹਨਾਂ ਨੂੰ ਰੋਕਣ ਦੇ ਸਾਰੇ ਉਪਰਾਲੇ ਕਰ ਰਹੇ ਹਾਂ। ਸਾਨੂੰ ਪਤਾ ਹੈ ਉੱਥੇ ਕਈ ਰਿਹਾਇਸ਼ਾਂ ਨੇ, ਪੰਜ ਸੱਤ, 10 ਬੰਦਿਆਂ ਦੀ ਰੈਜ਼ੀਡੈਂਸ ਵੀ ਨੇ, ਉਹ ਵੀ ਸਾਨੂੰ ਆ ਕੇ ਉਹਨਾਂ ਨੇ ਇਸ ਗੱਲ ਦੀ ਸ਼ਿਕਾਇਤ ਕੀਤੀ ਸੀ। ਅਸੀਂ ਨਾਲ ਦੀ ਨਾਲ ਐਕਸ਼ਨ ਲੈਂਦੇ ਹੋਏ ਕਿਸਾਨਾਂ ਨੂੰ, ਟੈਂਪੂ ਯੂਨੀਅਨ ਨੂੰ ਨੋਟਿਸ ਕੱਢਿਆ ਵੀ ਇਹ ਸਾਡੀ ਜਗ੍ਹਾ ਖਾਲੀ ਕੀਤੀ ਜਾਵੇ। ਇਹ ਲੋਕਾਂ ਦੇ ਵਰਤਣ ਲਈ ਹੈ, ਮੰਡੀ ਦੀ ਹੈ, ਕਿਸੇ ਯੂਨੀਅਨ ਲਈ ਨਹੀਂ ਹੈਗੀ। ਤੇ ਉਹਨਾਂ ਨੂੰ ਨੋਟਿਸ ਵਗੈਰਾ ਜਾਰੀ ਕੀਤੇ, ਖੁਦ ਜਾ ਕੇ ਵੀ ਸਾਡੇ EMPLOYEES ਉਹਨਾਂ ਨੂੰ ਕਹਿ ਕੇ ਆਏ। ਤੇ ਅਸੀਂ ਆਪਦੇ ਵੱਲੋਂ ਇੱਕ ਜੰਗਲ ਜਾਲ ਤਾਰ ਲਾ ਕੇ, ਤੁਸੀਂ ਸ਼ਾਇਦ ਉੱਥੇ ਦੇਖਿਆ ਵੀ ਹੋਵੇ, ਇੱਧਰਲੇ ਪਾਸੇ ਅਸੀਂ ਬੈਰੀਕੇਟਿੰਗ ਕਰਕੇ ਰੋਕਿਆ ਵੀ ਹੈ ਤਾਂ ਕਿ ਟਰੱਕ ਅੰਦਰ ਆਉਣੋਂ ਰੁਕ ਜਾਣ। ਤੇ ਮਾਰਕੀਟ ਕਮੇਟੀ ਵੱਲੋਂ ਸਰਕਾਰ ਦੇ ਡਿਪਾਰਟਮੈਂਟ ਦੇ ਬਿਹਾਫ ਤੇ ਜੋ ਵੀ ਉਹ ਰੈਜ਼ੀਡੈਂਸ ਦੀਆਂ ਸਹੂਲਤਾਂ ਨੇ ਮਾਰਕੀਟ ਕਮੇਟੀ ਵੱਲੋਂ, ਪਾਣੀ ਦੀ ਹੈ, ਬਿਜਲੀ ਦੀ ਹੈ, ਸੀਵਰੇਜ ਦੀ, ਉਹ ਦਿੱਤੀਆਂ ਜਾਂਦੀਆਂ ਨੇ। ਠੀਕ ਹੈ ਵੀ ਇਹ ਦਿੱਕਤ ਕਿਤੇ ਨਾ ਕਿਤੇ ਉਸ ਰਿਹਾਇਸ਼ੀ ਲੋਕਾਂ ਨੂੰ ਹੈਗੀ ਹੈ। ਅਸੀਂ ਪ੍ਰਧਾਨ ਜੀ ਨੂੰ ਤੇ ਉਹਨਾਂ ਦਾ ਜੋ ਦਫ਼ਤਰ ਦੇ ਇੰਚਾਰਜ ਮੁਨਸ਼ੀ ਜੀ ਹੁੰਦੇ ਨੇ, ਉਹਨਾਂ ਨੂੰ ਬੁਲਾ ਕੇ ਵੀ ਇਹ ਗੱਲ ਕਹੀ ਸੀ ਕਿ ਇਹਨੂੰ ਸਾਡੀ ਜਗ੍ਹਾ ਨੂੰ ਖਾਲੀ ਕਰ ਦਿਓ। ਤੇ ਇਹਦੇ ਨਾਲ ਇੱਕ ਤਾਂ ਜਿਹੜੀਆਂ ਰਿਹਾਇਸ਼ ਜਿਹੜੇ ਲੋਕਾਂ ਦੀ ਹੈਗੀ, ਉਹਨਾਂ ਦੀ ਦਿੱਕਤ ਹੈ, ਉਹ ਦੂਰ ਹੋ ਜੂਗੀ। ਦੂਜੀ ਸੀਜ਼ਨ ਦੇ ਵਿੱਚ ਵੀ ਸਾਨੂੰ ਦਿੱਕਤ ਰਹਿੰਦੀ ਹੈ, ਕਿਉਂਕਿ ਜਿਹੜੀ ਫਸਲ ਹੈ ਉਹ ਬੰਪਰ ਫਸਲ ਮੰਡੀ ਦੇ ਵਿੱਚ ਆ ਜਾਂਦੀ ਹੈ ਤੇ ਆੜ੍ਹਤੀਆਂ ਨੂੰ ਜਿਹੜੀ ਹੈਗੀ ਆ ਢੇਰੀਆਂ ਲਾਉਣ ਦੇ ਵਿੱਚ ਵੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ। ਸੋ ਮੈਂ ਇਹ ਸਾਰਾ ਆਪਣੇ ਸੀਨੀਅਰ ਅਫੀਸਰ, ਸਾਡੇ ਜ਼ਿਲ੍ਹਾ ਮੰਡੀ ਅਫਸਰ ਸਾਹਿਬ ਸੰਗਰੂਰ ਸਰਦਾਰ ਜਸਪਾਲ ਸਿੰਘ ਜੀ ਘੁਮਾਣ, ਸਾਡੇ ਮੌਜੂਦਾ ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਮੁਕੇਸ਼ ਜੁਨੇਜਾ ਜੀ, ਉਹਨਾਂ ਦੇ ਸਾਰਾ ਧਿਆਨ 'ਚ ਲਿਆਂਦਾ ਹੋਇਆ। ਉਹ ਕਿਤੇ ਨਾ ਕਿਤੇ ਆ ਕੇ, ਚਲੋ ਇੱਕਦਮ ਉਹ ਵੀ ਆਪਣੇ ਸ਼ਹਿਰ ਦੇ ਨਿਵਾਸੀ ਨੇ, ਇੱਕਦਮ ਕਈ ਵਾਰੀ ਪ੍ਰੋਬਲਮ ਆਉਂਦੀ ਹੈ। ਉਹ ਚੇਅਰਮੈਨ ਸਾਹਿਬ ਦੇ ਪੇਸ਼ ਹੋਏ ਸੀਗੇ, ਉਹਨਾਂ ਨੇ ਕਿਹਾ ਵੀ ਸਾਨੂੰ ਮਹੀਨੇ 2 ਮਹੀਨੇ ਦੇ ਵਿੱਚ ਅਸੀਂ ਆਪਣੀ ਕੋਈ ਜਗ੍ਹਾ ਦਾ ਇੰਤਜ਼ਾਮ ਕਰ ਲੈਂਦੇ ਹਾਂ ਜੀ, ਜਿੱਥੇ ਅਸੀਂ ਆਪਣੇ ਟੈਂਪੂ ਬਾਹਰ ਖੜ੍ਹੇ ਕਰ ਲਿਆ ਕਰਾਂਗੇ। ਅਤੇ ਮਤਲਬ ਮੈਨੂੰ ਆਸ ਹੈ ਵੀ ਉਹ ਆਪਣਾ ਸਾਡੇ ਨਾਲ ਕਮਿਟਮੈਂਟ ਕਰਕੇ ਗਏ ਨੇ, ਇੱਕ ਤਰ੍ਹਾਂ ਨਾਲ ਵਾਅਦਾ ਕਰਕੇ ਗਏ ਨੇ ਵੀ ਉਹ ਛੇਤੀ ਇਹਨੂੰ ਖਾਲੀ ਕਰ ਦੇਣਗੇ ਅਤੇ ਸਾਡੇ ਵੱਲੋਂ ਡਿਪਾਰਟਮੈਂਟ ਲਈ ਆਪਣੀ ਕਾਰਵਾਈ ਜਾਰੀ ਰਹੂਗੀ।
ਸਰ, ਉਹਨਾਂ ਨੂੰ ਨੋਟਿਸ ਕਿੰਨੀ ਕੁ ਵਾਰ ਦਿੱਤਾ ਹੋਇਆ ਆਪਾਂ ਨੇ?
ਉਹਨਾਂ ਨੂੰ ਕਈ ਵਾਰੀ ਨੋਟਿਸ ਦਿੱਤਾ ਜੀ, ਕਈ ਵਾਰੀ ਚਲੋ ਜਿਹਨੇ ਹੁੰਦਾ ਉਹ ਆਨਾ ਕੰਨ ਵੀ ਕਰਦੇ ਨੇ। ਅਸੀਂ ਜਾ ਕੇ, ਸਾਡਾ ਸਟਾਫ ਜਾਂਦਾ ਬਕਾਇਦਾ, ਅਸੀਂ ਉਹਨਾਂ ਨੂੰ ਚਿੱਠੀ ਪੱਤਰ ਜਗ੍ਹਾ ਖਾਲੀ ਕਰਨ ਲਈ ਕੱਢਿਆ ਹੋਇਆ। ਘੱਟੋ ਘੱਟ ਪੰਜ ਚਾਰ ਵਾਰੀ ਅਸੀਂ ਉਹਨਾਂ ਨੂੰ ਚਿੱਠੀ ਪੱਤਰੀ ਜਿਹੜੀ ਹੈਗੀ ਕੀਤੀ ਹੋਈ ਹੈ ਅਤੇ ਜ਼ਬਾਨੀ ਵੀ ਕਈ ਵਾਰੀ ਕਿਹਾ ਹੋਇਆ। ਲਾਸਟ ਦੇ ਵਿੱਚ ਹੁਣ ਇਹੀ ਹੋਇਆ ਵੀ ਉਹ ਸਾਡੇ ਤੋਂ ਆਏ ਸੀਗੇ, ਚੇਅਰਮੈਨ ਸਾਹਿਬ ਦੇ ਪੇਸ਼ ਹੋਏ, ਉਹਨਾਂ ਨੂੰ ਮਿਲੇ ਅਤੇ ਉਹਨਾਂ ਨੇ ਕਿਹਾ ਵੀ ਸਾਨੂੰ ਮਹੀਨੇ 2 ਮਹੀਨੇ ਦੇ ਵਿੱਚ ਜੀ ਅਸੀਂ ਛੇਤੀ ਕੋਈ ਜਗ੍ਹਾ ਦਾ ਆਪਦਾ ਇੰਤਜ਼ਾਮ ਕਰਕੇ ਅਸੀਂ ਇਹਨੂੰ ਖਾਲੀ ਕਰ ਦਾਂਗੇ। ਅਤੇ ਮੇਰਾ ਖਿਆਲ ਹੈ ਵੀ ਉਹ ਆਪਣਾ ਵਾਅਦਾ ਨਿਭਾਉਣਗੇ। ਆਸਾਂ ਵੀ ਛੇਤੀ ਇਹ ਖਾਲੀ ਹੋ ਜੂਗੀ ਅਤੇ ਜਿਹੜੇ ਉੱਥੇ ਦੇ ਰੈਜ਼ੀਡੈਂਸ਼ਲ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ।
ਸਰ, ਜਿਹੜੇ ਉੱਥੇ ਦੇ ਰਿਹਾਇਸ਼ਕਾਰ ਹੈਗੇ ਨੇਗੇ, ਉੱਥੇ ਰਹਿੰਦੇ ਨੇਗੇ, ਉਹ ਬੰਦੇ ਕਹਿੰਦੇ ਨੇ ਵੀ ਇਹ 5-6 ਸਾਲਾਂ ਤੋਂ ਇੱਥੇ ਬੈਠੇ ਨੇਗੇ, ਤੇ ਕੀ ਇਹ 5-6 ਸਾਲਾਂ ਤੋਂ ਕਿਰਾਇਆ ਦੇ ਰਹੇ ਨੇਗੇ ਫੜਾਂ ਦਾ ਜਾਂ ਇਹ ਇੱਦਾਂ ਹੀ ਬੈਠੇ ਨੇਗੇ?
ਨਹੀਂ, ਉਹ ਮੈਨੂੰ ਪਤਾ ਨਹੀਂ ਵੀ ਕਦੋਂ ਕੈ ਸਾਲ ਦੇ ਬੈਠੇ ਨੇ, ਪਰ ਕਿਰਾਇਆ ਉਹਨਾਂ ਦਾ ਕੋਈ ਨਹੀਂ ਹੈਗਾ ਜੀ। ਜੇ ਆਪਾਂ ਕਹੀਏ ਵੀ ਕੋਈ ਕਿਰਾਇਆ ਦੇ ਰਹੇ ਨੇ, ਜੇ ਉਹ ਕਿਰਾਇਆ ਦੇ ਰਹੇ ਨੇ ਫਿਰ ਅਸੀਂ ਉਹਨਾਂ ਨੂੰ ਖਾਲੀ ਕਰਾਉਣ ਲਈ ਕਿਵੇਂ ਕਹਿ ਸਕਦੇ ਹਾਂ ਜੀ? ਫਿਰ ਤਾਂ ਲੀਗਲਾਈਜ਼ ਹੋ ਗਏ।
ਬਿਲਕੁਲ।
ਠੀਕ ਹੈ ਨਾ ਜੀ? ਇਸੇ ਕਰਕੇ ਜੇ ਮਾਰਕੀਟ ਕਮੇਟੀ ਕਿਰਾਇਆ ਵਸੂਲ ਰਹੀ ਹੈ, ਫਿਰ ਤਾਂ ਸਾਡੇ ਕਿਰਾਏਦਾਰ ਹੋਣਗੇ, ਫਿਰ ਤਾਂ ਉਹ ਖੜ੍ਹਨ ਦੇ ਹੱਕਦਾਰ ਨੇ। ਅਸੀਂ ਉਹਨਾਂ ਤੋਂ ਕੋਈ ਕਿਰਾਇਆ ਨਹੀਂ ਵਸੂਲ ਰਹੇ, ਇਸੇ ਕਰਕੇ ਅਸੀਂ ਉਹਨਾਂ ਨੂੰ ਖਾਲੀ ਕਰਾਉਣ ਦੀ ਜਿਹੜੀ ਕਾਰਵਾਈ ਆ ਉਹ ਕਰ ਰਹੇ ਹਾਂ।
ਚਲੋ ਦੋਸਤੋ, ਵੀਰ ਜੀ ਹੋਰਾਂ ਦਾ ਕਹਿਣਾ ਹੈਗਾ ਗਾ ਵੀ ਅਸੀਂ ਜਲਦੀ ਉਹਨਾਂ ਤੋਂ ਖਾਲੀ ਕਰਾ ਲਾਂਗੇ, ਸਾਨੂੰ 2 ਮਹੀਨਿਆਂ ਦਾ ਉਹ ਟਾਈਮ ਦੇ ਗਏ। ਤੇ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ। ਚਲੋ, ਬਾਕੀ ਆਪਾਂ ਜਿਹੜੀ ਵੀ ਵੀਡੀਓ ਪਹਿਲਾਂ ਪਾਈ ਸੀਗੀ, ਉਹਦੇ ਤਹਿਤ ਹੀ ਟਰੱਕ ਯੂਨੀਅਨ ਵਾਲਿਆਂ ਨੇ ਥੋੜ੍ਹਾ ਜਿਹਾ ਓਬਜੈਕਸ਼ਨ ਲਾਇਆ ਸੀਗਾ ਵੀ ਜੀ ਇਹ ਕਮੇਟੀ ਹੈਗੀ, ਅਸੀਂ ਐਂ ਕਰ ਦਿਆਂਗੇ, ਸਾਨੂੰ ਕੋਈ ਕਬਜ਼ਾ ਨਹੀਂ। ਪਰ ਲੋਕਾਂ ਦੇ ਦੱਸਣ ਦੇ ਮੁਤਾਬਕ ਲੋਕ ਉੱਥੋਂ ਦੇ ਜਿਹੜੇ ਰਿਹਾਇਸ਼ੀ ਬੰਦੇ ਨੇ, ਉਹ ਕਹਿ ਰਹੇ ਨੇਗੇ ਵੀ ਇਹ 5-6 ਸਾਲ ਤੋਂ ਇੱਥੇ ਰਹਿ ਰਹੇ ਨੇਗੇ ਤੇ 5-6 ਸਾਲ ਤੋਂ ਕਬਜ਼ਾ ਹੈਗਾ ਇਹਨਾਂ ਦਾ, ਯੂਨੀਅਨ ਵਾਲਿਆਂ ਦਾ। ਪਰ ਵੀਰ ਜੀ ਹੋਰਾਂ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਨੇ ਵੀ ਅਸੀਂ ਕੋਈ ਕਿਰਾਇਆ ਨਹੀਂ ਲੈ ਰਹੇ ਤੇ ਨਾ ਹੀ ਅਸੀਂ ਕੋਈ ਉਹਨਾਂ ਨੂੰ ਇਹ ਰੈਂਟ 'ਤੇ ਦਿੱਤੀ ਹੋਈ ਜਗ੍ਹਾ ਹੈਗੀ। ਇਹ ਮੰਡੀ ਦੇ ਫੜ ਨੇਗੇ, ਮੰਡੀ ਦੇ ਫੜ ਨੇ ਤਾਂ ਮੰਡੀ ਨੂੰ ਹੀ ਖਾਲੀ ਕਰਕੇ ਦੇਣੇ ਚਾਹੀਦੇ ਨੇ। ਬਾਕੀ ਟਰੱਕ ਯੂਨੀਅਨ, ਟੈਂਪੂ ਯੂਨੀਅਨ ਦੇ ਪ੍ਰਧਾਨ ਜੀ ਹੋਰੀ ਨੇਗੇ, ਉਹ ਆਪਦਾ ਪੱਖ ਰੱਖਣਾ ਚਾਹੁਣਗੇ ਤਾਂ ਜ਼ਰੂਰ ਉਹਨਾਂ ਦਾ ਵੀ ਪੱਖ ਲਵਾਂਗੇ, ਪਰ ਮੈਨੂੰ ਲੱਗਦਾ ਨਹੀਂ, ਕਿਉਂਕਿ ਮੈਂ ਦੋ ਤਿੰਨ ਵਾਰ ਉਹਨਾਂ ਨੂੰ ਫੋਨ ਕਰਿਆ, ਉਹ ਕੰਨਾ ਕਾਨੀ ਕਰੀ ਜਾਂਦੇ ਨੇਗੇ। ਬਾਕੀ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।